ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇੱਕ ਦਿਨ ਦੀ ਗੱਲ ਹੈ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਭਾਈ ਮਰਦਾਨਾ ਜੀ ਕਹਿਣ ਲੱਗੇ, ਪਾਤਸ਼ਾਹ ਜੀ, ਮੱਕੇ ਦਾ ਹੱਜ ਕਰਨ ਵਾਲੇ ਹੋਰ ਸਾਰੇ ਮਨੁੱਖ ਜਾਂਦੇ ਹਨ, ਅਸੀਂ ਵੀ ਚੱਲੀਏ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ, ਭਾਈ ਮਰਦਾਨਿਆ, ਮੱਕਾ ਬਹੁਤ ਦੂਰ ਹੈ, ਰਸਤਾ ਵੀ ਠੀਕ ਨਹੀਂ ਹੈ ਅਤੇ ਕਈ ਮਹੀਨੇ ਲੱਗ ਜਾਣਗੇ ਅਤੇ ਕਿਸੇ ਹਿੰਦੂ ਨੂੰ ਮੱਕੇ ਜਾਣ ਵੀ ਨਹੀਂ ਦਿੰਦੇ। ਭਾਈ ਮਰਦਾਨਾ ਆਖਣ ਲੱਗਾ, ਗੁਰੂ ਜੀ, ਤੁਹਾਨੂੰ ਤਾਂ ਇੱਕ ਅੱਖ ਝਪਕਣ ਜਿੰਨਾ ਟਾਈਮ ਵੀ ਨਹੀਂ ਲੱਗਣਾ, ਆਪ ਲਈ ਕੀ ਔਖਾ ਹੈ? ਫਿਰ ਗੁਰੂ ਸਾਹਿਬ ਕਹਿਣ ਲੱਗੇ, ਭਾਈ ਮਰਦਾਨਿਆ, ਮੱਕਾ ਤਾਂ ਸਾਡੇ ਹੀ ਅੰਦਰ ਹੈ। ਆਦਮੀ ਆਪਣੇ ਅੰਦਰ ਨੂੰ ਜੇ ਸੋਧੇ ਅਤੇ ਸਮਝੇ, ਸਭ ਕੁਝ ਇੱਥੇ ਹੀ ਹੈ। ਫਿਰ ਵੀ ਜੇ ਤੇਰਾ ਦਿਲ ਹੈ ਤਾਂ ਅਸੀਂ ਚਲੇ ਚੱਲਦੇ ਹਾਂ। ਸੋ ਭਾਈ ਮਰਦਾਨਾ ਜੀ ਅਤੇ ਬਾਬਾ ਜੀ ਮੱਕੇ ਵੱਲ ਨੂੰ ਤੁਰ ਪਏ। ਗੁਰੂ ਜੀ ਕਰਤਾਰਪੁਰ ਤੋਂ ਚੱਲ ਕੇ ਤਲਵੰਡੀ, ਸ਼ੱਕਰਪੁਰ, ਕਾਂਜੀ ਖਾਂ ਆਦਿ ਥਾਵਾਂ ਤੋਂ ਹੁੰਦੇ ਹੋਏ ਸਿੰਧ ਪਹੁੰਚੇ ਅਤੇ ਫਿਰ ਮੱਕੇ ਜਾਣ ਵਾਲੇ ਹਾਜੀਆਂ ਨਾਲ ਜਾ ਰਲੇ। ਬਾਬਾ ਨਾਨਕ ਜੀ ਤੇ ਭਾਈ ਮਰਦਾਨਾ ਜੀ ਜਦੋਂ ਉਹਨਾਂ ਨਾਲ ਜਾ ਰਲੇ ਤਾਂ ਇਹਨਾਂ ਦਾ ਭੇਸ ਵੇਖ ਕੇ ਹਾਜੀ ਵਿਚਾਰਨ ਲੱਗੇ, ਇਹ ਹਿੰਦੂ ਨੇ ਜਾਂ ਮੁਸਲਮਾਨ ਨੇ? ਇੱਕ ਹਾਜੀ ਨੇ ਪੁੱਛ ਹੀ ਲਿਆ ਕਿ ਤੁਸੀਂ ਮੁਸਲਮਾਨ ਹੋ ਜਾਂ ਹਿੰਦੂ ਹੋ? ਬਾਬੇ ਨਾਨਕ ਨੇ ਕਿਹਾ, ਭਾਈ, ਅਸੀਂ ਰੱਬ ਦੇ ਫਕੀਰ ਹਾਂ। ਹਾਜੀ ਬਾਬਾ ਜੀ ਨੂੰ ਥੋੜ੍ਹੀ ਦੂਰ ਤੱਕ ਆਪਣੇ ਨਾਲ ਲੈ ਗਿਆ। ਅੱਗੇ ਜਾ ਕੇ ਕਹਿਣ ਲੱਗੇ ਕਿ ਹਿੰਦੂਆਂ ਨੂੰ ਇਸ ਥਾਂ ਤੋਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੈ। ਤਾਂ ਗੁਰੂ ਜੀ ਤੇ ਭਾਈ ਮਰਦਾਨਾ ਜੀ ਉੱਥੇ ਹੀ ਰੁਕ ਗਏ। ਹਾਜੀ ਕਹਿਣ ਲੱਗਾ, ਇੱਥੇ ਅੱਗੇ ਇੱਕ ਥਾਂ ਆਵੇਗੀ ਜਿੱਥੇ ਹਿੰਦੂਆਂ ਨੂੰ ਮਾਰ ਦਿੰਦੇ ਹਨ। ਬਾਬਾ ਨਾਨਕ ਜੀ ਭਾਈ ਮਰਦਾਨੇ ਨੂੰ ਆਖਣ ਲੱਗੇ, ਆਪਾਂ ਇੱਥੇ ਹੀ ਰੁਕ ਜਾਂਦੇ ਹਾਂ। ਬਾਬਾ ਨਾਨਕ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ, ਸ਼ਬਦ ਗਾਈਏ ਤੇ ਗੁਰਬਾਣੀ ਦਾ ਕੀਰਤਨ ਕਰੀਏ। ਸ਼ਬਦ ਗਾਉਂਦੇ ਗਾਉਂਦੇ ਜਦੋਂ ਦਿਨ ਦਾ ਤੀਜਾ ਪਹਿਰ ਹੋ ਗਿਆ ਤਾਂ ਭਾਈ ਮਰਦਾਨਾ ਜੀ ਨੇ ਅੱਖਾਂ ਖੋਲ੍ਹੀਆਂ, ਅਰਦਾਸ ਕੀਤੀ ਤੇ ਸ਼ਬਦ ਦਾ ਭੋਗ ਪਾਇਆ। ਗੁਰੂ ਨਾਨਕ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ, ਉਹ ਵੇਖ ਸਾਹਮਣੇ ਕੀ ਹੈ? ਭਾਈ ਮਰਦਾਨਾ ਕੀ ਵੇਖਦਾ ਹੈ ਕਿ ਮੱਕਾ ਨਜ਼ਰ ਆ ਰਿਹਾ ਹੈ ਅਤੇ ਵੇਖਦਾ ਹੈ ਮੱਕੇ ਦੇ ਬੁਰਜ ਤੇ ਮੁਨਾਰੇ ਨਜ਼ਰ ਆ ਰਹੇ ਹਨ। ਭਾਈ ਮਰਦਾਨਾ ਹੈਰਾਨ ਸੀ ਕਿ ਅਸੀਂ ਮੱਕੇ ਦੇ ਨੇੜੇ ਕਿਸ ਤਰ੍ਹਾਂ ਪਹੁੰਚ ਗਏ, ਮੱਕੇ ਦੀਆਂ ਨਿਸ਼ਾਨੀਆਂ ਦਿਸ ਰਹੀਆਂ ਹਨ।
ਭਾਈ ਮਰਦਾਨਾ ਜੀ ਬਾਬਾ ਜੀ ਨੂੰ ਕਹਿਣ ਲੱਗਾ, "ਗੁਰੂ ਜੀ, ਜਿੱਥੇ ਅਸੀਂ ਬੈਠੇ ਸੀ ਉੱਥੋਂ ਮੱਕਾ ਬਹੁਤ ਦੂਰ ਸੀ ਅਤੇ ਕਈ ਦਿਨਾਂ ਦਾ ਰਸਤਾ ਸੀ। ਤੁਹਾਡੀ ਮਿਹਰ ਸਦਕੇ ਅਸੀਂ ਤਿੰਨ ਪਹਿਰ ਦੇ ਵਿੱਚ ਹੀ ਪਹੁੰਚ ਗਏ ਹਾਂ।" ਮੱਕੇ ਦੇ ਨੇੜੇ ਪਹੁੰਚ ਕੇ ਬਾਬਾ ਜੀ ਨੇ ਹਾਜੀਆਂ ਵਾਲੇ ਕੱਪੜੇ ਪਹਿਨ ਲਏ ਅਤੇ ਇੱਕ ਹੱਥ ਵਿੱਚ ਸੋਟਾ ਤੇ ਇੱਕ ਹੱਥ ਵਿੱਚ ਮਾਲਾ ਫੜ ਲਈ। ਸਿਰ ਉੱਪਰ ਮੁਸੱਲਾ ਪਹਿਨ ਲਿਆ। ਬਾਬਾ ਜੀ ਭਾਈ ਮਰਦਾਨਾ ਨੂੰ ਕਹਿਣ ਲੱਗੇ, "ਅਸੀਂ ਇੱਕ ਦੋ ਗੱਲਾਂ ਮੱਕੇ ਦੇ ਹਾਜੀ ਰੁਕਨਦੀਨ ਨਾਲ ਕਰਨੀਆਂ ਹਨ।" ਗੁਰੂ ਜੀ ਮਸੀਤ ਦੇ ਵਿੱਚ ਜਾ ਕੇ ਬੈਠ ਗਏ ਤੇ ਸ਼ਬਦ ਗਾਇਨ ਕਰਕੇ ਆਰਾਮ ਕਰਨ ਲੱਗੇ। ਜਦੋਂ ਰਾਤ ਹੋਈ ਤਾਂ ਮੱਕੇ ਵੱਲ ਪੈਰ ਕਰਕੇ ਸੌਂ ਗਏ। ਜਦੋਂ ਮਸੀਤ ਦਾ ਸੇਵਾਦਾਰ ਜਦੋਂ ਸਵੇਰੇ ਸਫ਼ਾਈ ਕਰਨ ਆਇਆ, ਕੀ ਵੇਖਦਾ ਹੈ ਕਿ ਇੱਕ ਹਾਜੀ ਮੱਕੇ ਵੱਲ ਪੈਰ ਕਰਕੇ ਸੁੱਤਾ ਹੋਇਆ ਹੈ। ਸੇਵਾਦਾਰ ਦਾ ਨਾਮ ਜੀਵਨ ਸੀ। ਉਸ ਨੇ ਵੇਖਿਆ ਕਿ ਪੁਰਾਣੇ ਹਾਜੀ ਤਾਂ ਠੀਕ-ਠਾਕ ਸਭ ਸੁੱਤੇ ਹੋਏ ਨੇ, ਇਹ ਜੋ ਹਾਜੀ ਕੱਲ੍ਹ ਨਵਾਂ ਆਇਆ ਸੀ, ਉਹ ਕਾਬੇ ਵੱਲ ਲੱਤਾਂ ਕਰਕੇ ਸੁੱਤਾ ਹੋਇਆ ਹੈ। ਸੇਵਾਦਾਰ ਨੇ ਗੁਰੂ ਜੀ ਨੂੰ ਗੁੱਸੇ ਨਾਲ ਆਖਿਆ, "ਤੂੰ ਕੌਣ ਕਾਫ਼ਿਰ ਹੈ ਜੋ ਖ਼ੁਦਾ ਜੀ ਦੇ ਵੱਲ ਲੱਤਾਂ ਕਰਕੇ ਸੁੱਤਾ ਹੋਇਆ ਹੈ?" ਗੁਰੂ ਜੀ ਨੇ ਬੜੀ ਨਮਰਤਾ ਨਾਲ ਕਿਹਾ, "ਮੈਂ ਸਫ਼ਰ ਦੇ ਥਕੇਵੇਂ ਕਰਕੇ ਲੰਮਾ ਪਿਆ ਹੋਇਆ ਹਾਂ। ਮੈਨੂੰ ਪਤਾ ਨਹੀਂ ਕਿ ਖ਼ੁਦਾ ਦਾ ਘਰ ਕਿੱਧਰ ਹੈ। ਤੂੰ ਸਾਡੇ ਪੈਰ ਫੜ ਕੇ ਉੱਧਰ ਕਰ ਦੇ ਜਿੱਧਰ ਖ਼ੁਦਾ ਦਾ ਘਰ ਨਹੀਂ ਹੈ।" ਇਹ ਸੁਣ ਕੇ ਸੇਵਾਦਾਰ ਜੀਵਨ ਨੇ ਬੜੇ ਗੁੱਸੇ ਦੇ ਨਾਲ ਗੁਰੂ ਜੀ ਦੇ ਚਰਨ ਘੜੀਸ ਕੇ ਦੂਜੇ ਪਾਸੇ ਕਰ ਦਿੱਤੇ। ਜਦੋਂ ਚਰਨ ਛੱਡ ਕੇ ਦੂਜੇ ਪਾਸੇ ਵੇਖਿਆ ਤਾਂ ਕਾਬਾ ਉੱਧਰ ਹੀ ਨਜ਼ਰ ਆਇਆ। ਇਸੇ ਤਰ੍ਹਾਂ ਜਦੋਂ ਉਸ ਨੇ ਦੂਜੇ ਪਾਸੇ ਗੁਰੂ ਜੀ ਦੇ ਚਰਨ ਕੀਤੇ ਤਾਂ ਕਾਬਾ ਉਸ ਨੂੰ ਫਿਰ ਹੀ ਉੱਧਰ ਨਜ਼ਰ ਆਇਆ। ਸੇਵਾਦਾਰ ਜੀਵਨ ਨੇ ਜਦੋਂ ਦੇਖਿਆ ਕਿ ਕਾਬਾ ਇਹਨਾਂ ਦੇ ਚਰਨਾਂ ਦੇ ਨਾਲ ਹੀ ਫਿਰ ਜਾਂਦਾ ਹੈ। ਜੀਵਨ ਨੇ ਹੈਰਾਨ ਹੋ ਕੇ ਇਹ ਗੱਲ ਹੋਰ ਹਾਜੀਆਂ ਨੂੰ ਵੀ ਦੱਸੀ। ਉਹ ਬੜੇ ਹੈਰਾਨ ਹੋਏ ਤੇ ਗੁਰੂ ਜੀ ਦੇ ਆਸ-ਪਾਸ ਇਕੱਠੇ ਹੋ ਗਏ। ਗੁਰੂ ਜੀ ਨੇ ਉਹਨਾਂ ਨੂੰ ਪਿਆਰ ਨਾਲ ਸਮਝਾਇਆ ਕਿ ਤੁਸੀਂ ਹਜ਼ਰਤ ਮੁਹੰਮਦ ਜੀ ਦੇ ਬਚਨ ਭੁੱਲ ਗਏ ਹੋ, ਜਿੱਧਰ ਵੀ ਤੁਸੀਂ ਮੂੰਹ ਕਰੋਗੇ ਅੱਲ੍ਹਾ ਉੱਧਰ ਹੀ ਹੋਵੇਗਾ, ਕਿਉਂਕਿ ਉਹ ਸਰਵ ਸ਼ਕਤੀਮਾਨ ਹੈ ਅਤੇ ਸਰਵ ਵਿਆਪਕ ਹੈ। ਅਗਲੀ ਸਵੇਰ ਸਾਰੇ ਹਾਜੀ ਗੁਰੂ ਜੀ ਦੇ ਆਲੇ-ਦੁਆਲੇ ਇਕੱਠੇ ਹੋ ਗਏ ਅਤੇ ਇਸ ਵਿਸ਼ੇ 'ਤੇ ਲੰਬੀ ਚਰਚਾ ਹੋਈ। ਰੁਕਨਦੀਨ ਪੁੱਛਣ ਲੱਗਾ, "ਗੁਰੂ ਜੀ, ਹਿੰਦੂ ਵੱਡਾ ਹੈ ਜਾਂ ਮੁਸਲਮਾਨ?" ਗੁਰੂ ਜੀ ਨੇ ਜਵਾਬ ਦਿੰਦੇ ਹੋਏ ਆਖਿਆ, "ਹਿੰਦੂ ਜਾਂ ਮੁਸਲਮਾਨ ਹੋਣ ਦੇ ਨਾਲ ਕੋਈ ਵੀ ਵੱਡਾ ਜਾਂ ਛੋਟਾ ਨਹੀਂ ਹੁੰਦਾ। ਚੰਗਾ ਜਾਂ ਮਾੜਾ, ਗਰੀਬ ਜਾਂ ਅਮੀਰ ਨਹੀਂ ਹੋ ਜਾਂਦਾ। ਚੰਗੇ ਜਾਂ ਮਾੜੇ ਕਰਮ ਕਰਨ ਦੇ ਨਾਲ ਹੀ ਬੰਦਾ ਚੰਗਾ ਤੇ ਮਾੜਾ ਹੁੰਦਾ ਹੈ। ਮਰਨ ਉਪਰੰਤ ਬੰਦੇ ਦੇ ਚੰਗੇ ਜਾਂ ਮਾੜੇ ਕਰਮ ਹੀ ਬੰਦੇ ਦੇ ਨਾਲ ਜਾਂਦੇ ਹਨ। ਮੰਦੇ ਕੰਮਾਂ ਦਾ ਫਲ ਕੋਈ ਵੀ ਨਹੀਂ ਟਾਲ ਸਕਦਾ, ਕਿਉਂਕਿ ਅੱਲ੍ਹਾ ਦੇ ਘਰ ਸਿਫ਼ਾਰਸ਼ਾਂ ਨਹੀਂ ਚੱਲਦੀਆਂ। ਉੱਥੇ ਕਰਮਾਂ ਅਨੁਸਾਰ ਨਿਬੇੜੇ ਹੁੰਦੇ ਹਨ। ਗੁਰੂ ਜੀ ਦੇ ਉਪਦੇਸ਼ ਸੁਣ ਕੇ ਸਭ ਦੀ ਤਸੱਲੀ ਹੋ ਗਈ। ਗੁਰੂ ਜੀ ਨੇ ਰੁਕਨਦੀਨ ਨੂੰ ਪੰਜ ਉਪਦੇਸ਼ ਦਿੱਤੇ: ਅੱਲ੍ਹਾ ਦੀ ਬੰਦਗੀ ਕਰਨੀ, ਸੱਚ ਨੂੰ ਪੱਲੇ ਬੰਨ੍ਹਣਾ, ਕਿਰਤ ਕਰਨੀ, ਵੰਡ ਛਕਣਾ ਅਤੇ ਦਸਵੰਧ ਕੱਢਣਾ ਅਤੇ ਕਿਹਾ, ਇਹਨਾਂ ਉੱਤੇ ਅਮਲ ਕਰੋਗੇ ਤਾਂ ਅੱਲ੍ਹਾ ਦੀ ਦਰਗਾਹ ਵਿੱਚ ਪ੍ਰਵਾਨ ਚੜ੍ਹ ਜਾਓਗੇ। ਰੁਕਨਦੀਨ ਤਾਂ ਗੁਰੂ ਜੀ ਦੇ ਚਰਨੀਂ ਪੈ ਗਿਆ। ਉਸ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਇਸ ਮੁਲਾਕਾਤ ਦੀ ਕੋਈ ਨਿਸ਼ਾਨੀ ਬਖ਼ਸ਼ੋ। ਗੁਰੂ ਜੀ ਨੇ ਆਪਣੀਆਂ ਖੜਾਵਾਂ ਦੇ ਦਿੱਤੀਆਂ, ਜੋ ਨਿਸ਼ਾਨੀ ਵਜੋਂ ਉਸ ਦੀ ਔਲਾਦ ਬਹਾਵਲਪੁਰ ਦੇ ਪੀਰਾਂ ਦੇ ਪਾਸ ਹਜੇ ਤੱਕ ਬੜੇ ਪਿਆਰ ਦੇ ਨਾਲ ਸੰਭਾਲ ਕੇ ਰੱਖੀ ਦੱਸੀ ਜਾਂਦੀ ਹੈ। ਮੱਕੇ ਤੋਂ ਗੁਰੂ ਜੀ ਮਦੀਨੇ ਗਏ। ਉੱਥੇ ਵੀ ਗੁਰੂ ਜੀ ਨੇ ਸੱਚ ਧਰਮ ਦਾ ਉਪਦੇਸ਼ ਦਿੱਤਾ।
ਸਾਧ ਸੰਗਤ ਜੀ, ਜੇ ਸਾਖੀ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਕਰੋ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖੋ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।